Gulab Sidhu ਮੁਰਦਾਬਾਦ, ਮੁਰਦਾਬਾਦ। ਸਰਪੰਚਾਂ ਨੂੰ ਮੰਦਾ ਚੰਗਾ ਬੋਲਣ ਵਾਲਾ ਗੁਲਾਬ ਸਿੱਧੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਘਟੀਆ ਕਰਤੂਤਾਂ ਬੰਦ ਕਰੋ, ਗੁਲਾਬ ਸਿੱਧੂ ਤੇ ਸਖਤ ਕਾਨੂੰਨੀ ਕਾਰਵਾਈ ਕਰੋ।
ਪੰਜਾਬੀ ਗਾਇਕ ਗੁਲਾਬ ਸਿੱਧੂ ਆਪਣੇ ਨਵੇਂ ਗਾਣੇ ਨੂੰ ਲੈ ਕੇ ਵਿਵਾਦਾਂ ਵਿੱਚ ਘਿਰ ਗਏ ਨੇ। ਦਰਅਸਲ ਉਹਨਾਂ ਦਾ ਨਵਾਂ ਗਾਣਾ ਆਇਆ ਸੀ Jatta Love You, ਜੋ ਕਿ ਹਾਲ ਹੀ ਵਿੱਚ ਰਿਲੀਜ਼ ਹੋਇਆ ਸੀ। ਉਸ ਗਾਣੇ ਵਿੱਚ ਉਹਨਾਂ ਨੇ ਸਰਪੰਚਾਂ ਸਮੇਤ ਪਿੰਡ ਵਾਸੀਆਂ ਲੋਕਾਂ ਬਾਰੇ ਕੁਝ ਗਲਤ ਸ਼ਬਦਾਂ ਦੀ ਵਰਤੋਂ ਕੀਤੀ ਸੀ। ਹੁਣ ਇਸ ਗਾਣੇ ਨੂੰ ਲੈ ਕੇ ਸਰਪੰਚਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਸੋ ਤੁਹਾਨੂੰ ਦੱਸ ਦਈਏ, ਇਸ ਗਾਣੇ ਨੂੰ ਲੈ ਕੇ ਪਿੰਡਾਂ ਦੇ ਲੋਕ ਤੇ ਸਾਰੇ ਸਰਪੰਚ ਇਕੱਠੇ ਹੋ ਕੇ ਗੁਲਾਬ ਸਿੱਧੂ ਦੇ ਖਿਲਾਫ ਨਾਅਰੇਬਾਜ਼ੀ ਕਰ ਰਹੇ ਨੇ। ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਗੁਲਾਬ ਸਿੱਧੂ ਨੇ ਲਾਈਵ ਹੋ ਕੇ ਮਾਫੀ ਵੀ ਮੰਗ ਚੁੱਕੇ ਨੇ। ਇਸ ਦੌਰਾਨ ਉਹਨਾਂ ਨੇ ਪੰਜਾਬ ਦੇ ਸਾਰੇ ਸਰਪੰਚਾਂ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਉਹਨਾਂ ਦਾ ਕਿਸੇ ਦੇ ਮਨ ਨੂੰ ਠੇਸ ਪਹੁੰਚਾਉਣ ਦਾ ਕੋਈ ਇਰਾਦਾ ਨਹੀਂ ਸੀ ਤੇ ਪਿੰਡਾਂ ਦੇ ਸਾਰੇ ਸਰਪੰਚ ਹੁਣ ਇਕੱਠੇ ਹੋ ਕੇ ਉਹਨਾਂ ਦੀ ਮਾਫੀ ਨੂੰ ਨਾਮਨਜ਼ੂਰ ਕਰ ਰਹੇ ਨੇ ਤੇ ਉਸ ਦੇ ਨਾਲ ਨਾਲ ਉਹਨਾਂ ਨੇ ਇਹ ਵੀ ਮੰਗ ਕੀਤੀ ਹੈ ਕਿ ਗਾਣੇ ਨੂੰ ਨੈਟ ਤੋਂ ਡਿਲੀਟ ਕੀਤਾ ਜਾਵੇ ਤੇ ਇਸ ਤੇ ਰੋਕ ਲਗਾ ਦਿੱਤੀ ਜਾਵੇ ਤੇ ਉਹਨਾਂ ਨੇ ਗੁਲਾਬ ਸਿੱਧੂ ਦੇ ਉੱਤੇ ਕਾਨੂੰਨੀ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਗੁਲਾਬ ਸਿੱਧੂ ਦੇ ਇਸ ਗਾਣੇ ਨੂੰ ਲੈ ਕੇ ਸਰਪੰਚਾਂ ਵਿੱਚ ਭਾਰੀ ਵਿਰੋਧ ਜੋ ਹੈ ਦੇਖਣ ਨੂੰ ਮਿਲ ਰਿਹਾ ਹੈ ਤੇ ਸੁਣੋ ਪਿੰਡਾਂ ਦੇ ਸਰਪੰਚ ਹੁਣ ਉਹਨਾਂ ਬਾਰੇ ਕੀ ਕਹਿ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਚਰਨ ਸਿੰਘ ਸਰਪੰਚ ਜੰਡਸਰ ਤੋਂ ਜੀ। ਗਾਇਕ ਗੁਲਾਬ ਸਿੱਧੂ ਨੇ ਇੱਕ ਗਾਣਾ ਗਾਇਆ ਹੈਗਾ, ਜਿਹਦੇ ਵਿੱਚ ਉਹਨੇ ਪਹਿਲਾਂ ਤਾਂ ਸਾਰੇ ਪਿੰਡ ਨੂੰ, ਤਕਰੀਬਨ ਪੰਜਾਬ ਦੇ ਜਿੰਨੇ ਪਿੰਡ ਆ ਉਹ ਹਰੇਕ ਪਿੰਡ ਨੂੰ ਗਾਲ ਕੱਢੀ। ਉਹਦੇ ਵਿੱਚ ਨਾਲ ਦੀ ਨਾਲ ਉਹਨਾਂ ਨੇ ਪਿੰਡ ਦੇ ਮੁਖੀਆਂ ਸਰਪੰਚਾਂ ਨੂੰ ਵੀ ਗਾਲ ਕੱਢੀ। ਅਸੀਂ ਸਾਰੇ ਸਰਪੰਚ ਇੱਥੇ ਇਸ ਦੇ ਵਿਰੋਧ 'ਚ ਇਕੱਠੇ ਹੋਏ ਹਾਂ। ਸਾਡੀ ਸਭ ਦੀ ਮੰਗ ਹੈ ਕਿ ਇਹ ਗਾਣਾ ਜਲਦੀ ਤੋਂ ਜਲਦੀ ਨੈੱਟ ਤੋਂ ਹਟਾਇਆ ਜਾਵੇ ਅਤੇ ਇਹਦੇ 'ਤੇ ਰੋਕ ਲਾਈ ਜਾਵੇ। ਅੱਜ ਅਸੀਂ ਡੀ ਸੀ ਸਾਹਿਬ ਨੂੰ, ਮਾਨਯੋਗ ਨੂੰ ਵੀ ਪੱਤਰ ਦੇਵਾਂਗੇ, ਐਸ ਐਸ ਪੀ ਸਾਹਿਬ ਨੂੰ ਵੀ ਪੱਤਰ ਦੇਵਾਂਗੇ। ਅਸੀਂ ਬੇਨਤੀ ਵੀ ਕਰਦੇ ਆਂਗੇ ਪੂਰੇ ਪ੍ਰਸ਼ਾਸਨ ਨੂੰ ਕਿ ਇਹਦਾ ਵਿਵਾਦ ਇਹ ਤੋਂ ਵੱਧ ਨਾ ਵਧੇ, ਇਹ ਤੋਂ ਪਹਿਲਾਂ ਪਹਿਲਾਂ ਇਹ ਗਾਣਾ ਡਿਲੀਟ ਕੀਤਾ ਜਾਵੇ। ਅਤੇ ਗੁਲਾਬ ਸਿੱਧੂ ਇਹ ਨਹੀਂ ਹੈਗਾ ਕਿ ਕਿਸੇ ਵੀਡੀਓ ਦੇ ਵਿੱਚ ਆ ਕੇ ਮਾਫੀ ਮੰਗੇ। ਉਹ ਜਦੋਂ ਮਾਫੀ ਵੀ ਮੰਗ ਰਿਹਾ ਸੀ ਕੱਲ੍ਹ, ਕੋਈ ਮਾੜਾ ਜਿਹਾ ਇੱਕ ਉਹਨੇ ਕਲਿੱਪ ਪਾਈ ਸੀ ਤਾਂ ਉਹ ਹੱਸ ਰਿਹਾ ਸੀ ਉਹਦੇ ਵਿੱਚ, ਤਾਂ ਤੁਸੀਂ ਦੇਖੋਗੇ ਕਿਵੇਂ ਮਖੌਲੀਆ ਢੰਗ ਨਾਲ ਮਾਫੀ ਮੰਗ ਰਿਹਾ ਸੀ। ਇਹ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ। ਸਾਡੀ ਸਾਰੇ ਯੂਨੀਅਨ ਇਕੱਠੀ ਹੋਈ ਹੈਗੀ। ਅਸੀਂ ਚਾਹੁੰਦੇ ਹਾਂ ਕਿ ਉਹ ਪਰਸਨਲੀ ਆ ਕੇ ਮਾਫੀ ਮੰਗੇ ਅਤੇ ਗਾਣੇ ਨੂੰ ਡਿਲੀਟ ਕਰੇ। ਧੰਨਵਾਦ ਜੀ। ਬਿਲਕੁਲ ਜੀ, ਮੈਂ ਤੁਹਾਡੇ ਨਾਲ ਸਹਿਮਤ ਹਾਂ। ਤਕਰੀਬਨ ਜਿੰਨੇ ਸਰਪੰਚ ਖੜ੍ਹੇ ਆ, ਹਰੇਕ ਸਰਪੰਚ ਆਪਦੇ ਘਰੋਂ ਖਰਚਾ ਕਰਕੇ ਪਿੰਡ ਦੇ ਵਿਕਾਸ ਕਰਾ ਰਿਹਾ।
ਸਭ ਨੇ ਆਪਦੇ ਆਪਦੇ ਪੱਲਿਓਂ ਪੈਸੇ ਖਰਚੇ, ਉਹਨਾਂ ਦੇ ਵਿਕਾਸ ਕਾਰਜਾਂ 'ਤੇ ਕਦੇ ਕੋਈ ਨਹੀਂ ਕਹੂਗਾ ਵੀ ਉਹਨੂੰ ਅਸੀਂ ਪ੍ਰੋਤਸਾਹਿਤ ਕਰੀਏ, ਐਪਰੀਸ਼ੀਏਟ ਕਰੀਏ, ਉਹ ਨਹੀਂ। ਹਾਂ, ਗਾ ਉਹਨਾਂ ਦੇ ਖਿਲਾਫ ਬੋਲਣ ਵਾਲੇ ਬਹੁਤ ਖੜ੍ਹੇ ਹੋ ਜਾਂਦੇ ਆ। ਜਿਵੇਂ ਕਿ ਗੁਲਾਬ ਸਿੱਧੂ ਹੈ, ਇਹਨੇ ਸ਼ਾਇਦ ਇਹ ਜਿਹੜੀ ਕੰਟਰੋਵਰਸੀ ਪੇਸ਼ ਕਰੀ ਹੈ, ਇਹਦੀ ਅੱਗੇ ਫਿਲਮ ਆਉਣੀ ਹੈ, ਉਹਦੇ ਲਈ ਇਹਨੇ ਮਸ਼ਹੂਰ ਹੋਣ ਖਾਤਰ ਇਹ ਆਪਦਾ ਤਰੀਕਾ ਅਪਣਾਇਆ, ਜੋ ਕਿ ਬਹੁਤ ਘਟੀਆ ਹੁੰਦਾ ਹੈਗਾ। ਲੋ ਪੱਧਰ ਦਾ ਇਹ ਸਕੀਮ ਹੈ ਜੀ, ਜਿਹਦੇ ਨਾਲ ਉਹ ਮਸ਼ਹੂਰ ਹੋਣਾ ਚਾਹੁੰਦਾ। ਅਸੀਂ ਇਹਦੀ ਸਖਤ ਵਿਰੋਧ ਕਰਦੇ ਹਾਂ ਜੀ। ਬਿਲਕੁਲ ਜੀ, ਅਸੀਂ ਚਾਹੁੰਦੇ ਹਾਂ ਵੀ ਇਹ ਗਾਣਾ ਜਲਦੀ ਤੋਂ ਜਲਦੀ ਇੰਟਰਨੈਟ ਤੋਂ ਬੈਨ ਕਰਕੇ ਉਹਨੂੰ ਉੱਥੋਂ ਲਾਹਿਆ ਜਾਵੇ ਅਤੇ ਜਿਹੜਾ ਬਾਕੀ ਸਿਸਟਮ ਦੇ ਵਿੱਚ ਵੀ ਜਿਵੇਂ ਵੀ ਇਹ ਗਾਣਾ ਚੱਲੂ, ਕੋਈ ਡੀ ਜੇ 'ਤੇ ਚੱਲਦਾ ਜਾਂ ਕਿਤੇ ਹੋਰ ਚੱਲਦਾ, ਇਹਨੂੰ ਬੈਨ ਕਰਿਆ ਜਾਵੇ, ਕਿਉਂਕਿ ਇਹਦੇ ਵਿੱਚ ਇਕੱਲੇ ਸਰਪੰਚਾਂ ਦੀ ਬੇਇੱਜ਼ਤੀ ਨਹੀਂ ਸਰ, ਇਹਦੇ ਵਿੱਚ ਪੂਰੇ ਪਿੰਡ ਦੀ ਬੇਇੱਜ਼ਤੀ ਹੈ। ਐਡਾ ਉਹ ਕਿੱਡਾ ਕੁ ਚੋਬਰ ਹੈ ਵੀ ਜਿਹੜਾ ਸਾਰੇ ਪਿੰਡ ਨੂੰ ਇਕੱਲਾ ਕੁੱਟ ਦੂਗਾ। ਠੀਕ ਹੈ, ਇਹ ਤੋਂ ਪਹਿਲਾਂ ਵੀ ਇੱਕ ਵਿਵਾਦਤ ਗਾਣਾ ਆਇਆ ਹੋਊ, ਤੁਹਾਡੇ ਯਾਦ ਹੋਊਗਾ, ਤਾਂ ਉਹਦੇ 'ਤੇ ਕੁਰਸੀ ਦੇ ਉੱਪਰ ਬੈਠ ਕੇ ਇੱਕ ਕਲਾਕਾਰ ਨੇ ਵੀਡੀਓ ਬਣਾਈ ਸੀ, ਉਹਨੇ ਵੀ ਪਿੰਡ ਦੇ ਖਿਲਾਫ ਬੋਲਿਆ ਸੀ ਅਤੇ ਬਾਅਦ ਦੇ ਵਿੱਚ ਤੁਸੀਂ ਦੇਖੋ ਗਾਣਾ ਵੀ ਹਟਾਇਆ ਗਿਆ ਸੀ ਅਤੇ ਉਹਨੇ ਮਾਫੀ ਵੀ ਮੰਗੀ ਸੀ। ਸੇਮ ਕੰਮ ਇਹਨੇ ਕਰਿਆ, ਉਹਦੇ ਨਾਲ ਰਲਦਾ ਮਿਲਦਾ ਇਹਨੇ ਉਸ ਟਾਈਪ ਨਾਲ ਪੂਰੇ ਪਿੰਡ ਦੀ ਬੇਇੱਜ਼ਤੀ ਕਰੀ ਆ। ਅਸੀਂ ਪਿੰਡਾਂ ਦੇ ਵਿੱਚ ਰਹਿੰਦੇ ਹਾਂ, ਇਹ ਬੇਇੱਜ਼ਤੀ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ।
ਪਹਿਲਾਂ ਤਾਂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰਾ ਨਾਮ ਕਰਨਦੀਪ ਸਿੰਘ, ਪਿੰਡ ਤਾਜੋਕੇ ਦਾ ਸਰਪੰਚ ਹਾਂ, ਸਹਿਣਾ ਬਲਾਕ ਸਰਪੰਚ ਯੂਨੀਅਨ ਦਾ ਮੀਤ ਪ੍ਰਧਾਨ ਹਾਂ। ਅੱਜ ਅਸੀਂ ਜਿਹੜੇ ਮਸਲੇ ਤੇ ਇਕੱਠੇ ਹੋਏ ਹਾਂ ਜੀ, ਬਹੁਤ ਹੀ ਸਾਨੂੰ ਦੁੱਖ ਲੱਗਿਆ। ਇੱਕ ਗੁਲਾਬ ਸਿੱਧੂ ਨੇ ਗੀਤ ਕੱਢਿਆ ਗਾ, ਉਹਨੇ ਇੰਨਾ ਕੁ ਮੰਦਾ ਬੋਲਿਆ ਸਾਡੇ ਸਰਪੰਚ ਭਰਾਵਾਂ ਨੂੰ ਤੇ ਨਾਲ ਹੀ ਉਹਨੇ ਇੱਕ ਪਿੰਡ ਨੂੰ, ਜਿਵੇਂ ਕਹਿੰਦੇ ਹੁੰਦੇ ਆ ਗਾਲ ਵਾਂਗੂ ਗਾਲ ਹੀ ਕੱਢੀ ਆ। ਨਾਲ ਹੀ ਤਾਂ ਉਹਨੇ ਕਹਿੰਦਾ ਵੀ ਮੈਂ ਪਿੰਡ ਕੁੱਟ ਦੂੰ, ਨਾਲੇ ਸਰਪੰਚ ਕੁੱਟ ਦੂੰ। ਇਹਦਾ ਸਾਨੂੰ ਇੰਨਾ ਕੁ ਦੁੱਖ ਲੱਗਿਆ, ਅਸੀਂ ਇਹ ਤੇ ਘਟੀਆ ਜਿਹੜੀ ਇਹਦੀ ਇਹ ਸੋਚ ਹੈਗੀ, ਇਹਦੀ ਸਖਤ ਸ਼ਬਦਾਂ ਦੇ ਵਿੱਚ ਸਰਪੰਚ ਭਾਈ ਸਾਰਾ ਸਾਰੇ ਅਸੀਂ ਨਿਖੇਧੀ ਕਰਦੇ ਹਾਂ ਇਹਦੀ। ਇਹਨੂੰ ਗਾਹਾਂ ਵਾਸਤੇ ਨੱਥ ਪਾਉਣ ਦੇ ਲਈ ਸਾਰੇ ਸਰਪੰਚ ਭਰਾ ਸਾਡੇ ਇਕੱਠੇ ਹੋਏ ਹੈਗੇ। ਅਸੀਂ ਇੱਥੇ ਪ੍ਰਸ਼ਾਸਨ ਤੋਂ ਮੰਗ ਰੱਖਦੇ ਹਾਂ ਵੀ ਇਹ 'ਤੇ ਬਣਦੀ ਕਾਨੂੰਨੀ ਕਾਰਵਾਈ ਕਰੀ ਜਾਵੇ, ਤਾਂ ਕਿ ਅੱਗੇ ਵਾਸਤੇ ਕੋਈ ਸਾਡੇ ਸਰਪੰਚ ਭਾਈਚਾਰੇ ਨੂੰ ਇਸ ਤਰ੍ਹਾਂ ਦੇ ਗਲਤ ਸ਼ਬਦ ਨਾ ਬੋਲੇ ਜੀ। ਸਾਡੇ ਸਰਪੰਚ ਭਰਾਵਾਂ ਨੇ ਸਾਰੇ ਨੇ ਬਹਿ ਕੇ ਮੀਟਿੰਗ ਕਰੀ ਹੈਗੀ, ਇਹ ਜਿਹੜਾ ਚੈਨਲ ਤੋਂ ਉਹਦਾ ਗਾਣਾ ਡਿਲੀਟ ਕਰਿਆ ਜਾਵੇ। ਜੇਕਰ ਫੇਰ ਵੀ ਡੀਜਿਆਂ ਦੇ ਵਿੱਚ ਉਹ ਵੱਜਦਾ, ਕੋਈ ਅੱਜ ਕੱਲ੍ਹ ਸੇਵ ਕਰਕੇ ਰੱਖ ਲੂਗਾ ਹਰ ਕੋਈ, ਗਾਣਾ ਤਾਂ ਚੱਲ ਹੀ ਗਿਆ ਨਾ। ਉਦੋਂ ਬਾਅਦ ਜੇ ਕੋਈ ਉਹ ਵਿਆਹਾਂ ਸ਼ਾਦੀਆਂ ਦੇ ਵਿੱਚ ਵੱਜਦਾ, ਉਹ 'ਤੇ ਬਹੁਤ ਲੜਾਈਆਂ ਹੋਣਗੀਆਂ। ਉਹ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਡੀਜੇ ਵਾਲਿਆਂ 'ਤੇ ਵੀ ਸ਼ਰਤ ਰੱਖੀ ਜਾਵੇ ਵੀ ਜਿਹੜਾ ਇਹ ਗਾਣੇ ਨੂੰ ਚਾਲੂ ਕਰੂਗਾ ਵੀ ਉਹ 'ਤੇ ਕਾਨੂੰਨੀ ਕਾਰਵਾਈ ਕਰੀ ਜਾਊਗੀ ਜੀ। ਇਹ ਜਦੋਂ ਕੋਈ ਡੁੱਬਦਾ ਗਾ ਜੀ, ਉਹੀ ਗੱਲ ਆ ਕਿ ਫਿਰ ਇਹਨਾਂ ਨੂੰ ਇਹ ਸਹਾਰਾ ਲੈਣਾ ਪੈਂਦਾ ਗਾ। ਇਸ ਤਰ੍ਹਾਂ ਦੇ ਕੋਈ ਵਿਵਾਦਤ ਬਿਆਨ ਬੋਲਦੇ ਆ ਵੀ ਦੇਖਣ ਸਾਨੂੰ ਲੋਕ ਵੀ ਕੌਣ ਆ ਇਹ। ਇਹਨੇ ਇਸੇ ਕਾਰਨ ਹੀ ਇਹਦੇ ਮੈਨੂੰ ਲੱਗਦਾ ਵੀ ਇਹਦੇ ਗਾਣੇ ਗੁਣੇ ਚੱਲਣੋਂ ਹਟ ਗਏ, ਤਾਂ ਕਰਕੇ ਇਹਨੇ ਜਿਹੜਾ ਸਰਪੰਚ ਭਾਈਚਾਰੇ ਨੂੰ ਤੇ ਪਿੰਡ ਨੂੰ ਜਿਹੜੀ ਗਾਲ ਕੱਢੀ ਆ, ਇਹ ਬਰਦਾਸ਼ਤ ਨਹੀਂ ਹੋਊਗੀ ਜੀ।
ਸਰ ਸਤਿ ਸ਼੍ਰੀ ਅਕਾਲ ਜੀ, ਮੈਂ ਸਰਪੰਚ ਰਾਮ ਸਿੰਘ ਗੁੱਗੋਕੇ ਤੋਂ ਜੀ, ਤੇ ਮੇਰੇ ਨਾਲ ਜੀ ਸਾਡੇ ਬਲਾਕ ਯੂਨੀਅਨ ਦੇ ਜਿੰਨੇ ਵੀ ਸਰਪੰਚ ਰਿਸਪੈਕਟਡ ਨੇ ਸਾਡੇ ਖੜੇ ਨੇ, ਆਏ ਨੇ ਜੀ। ਇੱਕ ਵੀ ਮੈਂ ਛੋਟੇ ਜਿਹੇ ਸੱਦੇ ਤੇ ਇੱਥੇ ਪਹੁੰਚਿਆ ਸਾਰੇ ਅਸੀਂ ਜੀ। ਅਸੀਂ ਪਹੁੰਚੇ ਜੀ, ਜਿਹੜਾ ਮੁੱਦਾ ਤੁਹਾਨੂੰ ਪਤਾ ਹੀ ਹੈ ਜੀ, ਆਪਣੇ ਪੰਜਾਬ ਦੇ ਵੈਸੇ ਕਹਿੰਦੇ ਨੇ ਨਾਮਵਰ ਕਲਾਕਾਰ ਨੇ, ਪਰ ਅਸੀਂ ਨਹੀਂ ਇਹ ਚੀਜ਼ ਨੂੰ ਮੰਨਦੇ ਵੀ ਨਾਮਵਰ ਕਲਾਕਾਰ ਨੇ। ਅਸੀਂ ਚਹੇਤੇ ਆ ਉਹਨਾਂ ਦੇ ਜੀ। ਅਸੀਂ ਕਹਿੰਦੇ ਸਾਡੇ ਫੈਨ ਫੋਲੋਅਰ ਨੇ ਜੀ, ਅਸੀਂ ਉਹਨਾਂ ਦੇ ਫੈਨ ਆ ਲੋਕ, ਤੇ ਉਹ ਸਾਡੇ ਜਿਹੜੇ ਅਸੀਂ ਫੈਨ ਕਹਾਉਣੇ ਆ ਤੇ ਉਹਨਾਂ ਨੂੰ ਉਹ ਗਲਤ ਬੋਲਦੇ ਨੇ ਜੀ।
ਸਾਡੀ ਕੋਈ ਉਹਨਾਂ ਨਾਲ Gulab Sidhu ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ, ਕੋਈ ਕਿਸੇ ਵੀ ਤਰ੍ਹਾਂ ਦਾ ਉਹ ਨਹੀਂ। ਅਸੀਂ ਚਾਹੁੰਦੇ ਹਾਂ ਵੀ ਇਹ ਕਲਾਕਾਰ ਸਾਡੇ ਪੰਜਾਬ ਦਾ ਮਾਣ ਨੇ ਜੀ, ਪੰਜਾਬ ਦਾ ਕਲਚਰ ਗਾਉਂਦੇ ਨੇ, ਮਾਣ ਸੀ, ਵਧੀਆ ਗੀਤ ਗਾਉਂਦੇ ਸੀ, ਪਰ ਅੱਜ ਹੀ ਸਾਡੇ ਖਿਲਾਫ, ਪੰਚਾਇਤਾਂ ਦੇ ਖਿਲਾਫ, ਇਕੱਲੇ ਪੰਚਾਇਤਾਂ ਸਰਪੰਚਾਂ ਦੇ ਖਿਲਾਫ ਨਹੀਂ ਜੀ, ਪਿੰਡ ਦੇ ਖਿਲਾਫ, ਪਿੰਡ ਦੇ ਲੋਕਾਂ ਨੂੰ ਵੀ ਗਾਲ ਕੱਢੀ ਹੈ ਜੀ। ਪਿੰਡ ਕੁੱਟਣਾ, ਸਰਪੰਚ ਕੁੱਟਣੇ ਆ, ਇਹ ਕੋਈ ਵਧੀਆ ਗੱਲ ਨਹੀਂ ਜੀ। ਇਹ ਸਾਡੇ ਜਿੰਨੇ ਵੀ ਸਰਪੰਚ ਭਰਾ ਨੇ, ਸਾਡੇ ਭਾਵਨਾ ਨੂੰ ਠੇਸ ਪਹੁੰਚੀ ਹੈ ਜੀ, ਇਹਦੀ ਸਖਤ ਤੋਂ ਸਖਤ ਨਿੰਦਾ ਕਰਦੇ ਹਾਂ ਅਸੀਂ ਜੀ। ਵੋਟਾਂ ਪਾ ਕੇ ਮਾਣ ਬਖਸ਼ਿਆ, ਸਾਨੂੰ ਸਰਪੰਚ ਬਣਾਇਆ, ਸਾਨੂੰ ਪਿੰਡਾਂ ਦੀਆਂ ਜ਼ਿੰਮੇਵਾਰੀਆਂ ਦਿੱਤੀਆਂ ਨੇ। ਦੇਖੋ ਜੀ, ਗਲਤੀਆਂ, ਇਨਸਾਨ ਗਲਤੀਆਂ ਦਾ ਪੁਤਲਾ ਜੀ, ਹਰ ਇੱਕ ਤੋਂ ਗਲਤੀ ਹੋ ਜਾਂਦੀ ਹੈ, ਪਰ ਇਨਸਾਨ ਉਹੀ ਹੈ ਜੀ ਦੁਨੀਆ ਦੇ ਉੱਤੇ ਜਿਹੜਾ ਬੰਦਾ ਗਲਤੀ ਕਰਕੇ ਗਲਤੀ ਮੰਨ ਲੇ, ਉਹ ਤੋਂ ਵੱਡਾ ਇਨਸਾਨ ਕੋਈ ਨਹੀਂ। ਮੈਂ ਤਾਂ ਇਹੀ ਚੀਜ਼ ਸਮਝਦਾ। ਦੇਖੋ ਸਾਡਾ, ਅਸੀਂ ਪਤਾ ਨਹੀਂ ਮੇਥੋਂ ਛੋਟਾ ਜਾਂ ਵੱਡਾ, ਮੈਂ ਉਹਨੂੰ ਕਰੀਬੀ ਤੋਂ ਜਾਣਦਾ ਜੀ, ਪਰ ਮੈਂ ਕੋਸ਼ਿਸ਼ ਕੀਤੀ ਉਹਨਾਂ ਨਾਲ ਮਿਲਣ ਦੀ, ਉਹਨਾਂ ਨਾਲ ਸੰਪਰਕ ਕਰਨ ਦੀ, ਮੈਨੂੰ ਨੰਬਰ ਨਹੀਂ ਮਿਲਿਆ ਜੀ। ਜੇ ਗੱਲ ਕੀਤੀ ਤਾਂ ਉਹਨਾਂ ਨਾਲ ਗੱਲ ਕਰਨ ਦੀ, ਮੈਨੂੰ ਪਤਾ ਲੱਗਿਆ ਕਹਿੰਦੇ ਜੀ ਉਹਨਾਂ ਦੇ ਜਿਹੜੇ ਕੋਈ ਕੋਈ ਓ ਐਸ ਡੀ ਨੇ ਮੂਹਰਲੇ ਬੰਦੇ, ਉਹ ਫੋਨ 'ਤੇ ਗੱਲ ਕਰਦੇ ਆ। ਤੇ ਅਸੀਂ ਚਾਹੁੰਦੇ ਸੀ ਵੀ ਦੇਖੋ ਵੀ ਜੇ ਕੋਈ ਗੱਲਬਾਤ ਹੋ ਗਈ, ਅਸੀਂ ਉਹਨੂੰ ਬੈਠ ਕੇ ਨਜਿੱਠ ਲਈਏ ਜੀ, ਹੈ ਨਾ, ਬੈਠ ਕੇ ਨਜਿੱਠ ਲਈਏ, ਪਰ ਸਾਡੇ ਨਾਲ ਰਾਬਤੇ 'ਚ ਨਹੀਂ ਆਏ ਜੀ। ਅੱਜ ਅਸੀਂ ਫਿਰ ਇਕੱਠ ਕੀਤਾ, ਅੱਜ ਤਾਂ ਬਲਾਕ ਦਾ ਇਕੱਠ ਹੀ ਹੈ ਜੀ। ਕੱਲ੍ਹ ਨੂੰ ਜੇ ਉਹ ਸਾਡੇ ਨਾਲ ਨਾ ਬੈਠ ਕੇ ਕਿਸੇ ਤਰ੍ਹਾਂ ਦੀ ਕੋਈ ਡਿਸਕਸ਼ਨ ਕੀਤੀ ਤਾਂ ਇਹ ਅੱਗੇ ਮਸਲਾ ਵਧੂਗਾ ਜੀ।
ਮੈਂ ਸਰਪੰਚ ਫਰਵਾਹੀ ਜਗਸੀਰ ਸਿੰਘ, ਅਤੇ ਮੈਂ ਅੱਜ ਸਵੇਰੇ ਉਹਨਾਂ ਦੇ ਘਰ ਗਿਆ ਸੀਗਾ ਜਦੋਂ ਸਾਡੇ ਯੂਨੀਅਨ ਦੇ ਪ੍ਰਧਾਨ ਦਾ ਫੋਨ ਆਇਆ, ਅਤੇ ਉਹ ਫਾਦਰ ਸਾਹਿਬ ਤਾਂ ਕਹਿੰਦੇ ਸੀਗੇ ਵੀ ਚਲੋ ਚੱਲਦੇ ਹਾਂ, ਪਰ ਉਹਦੀ ਮਾਂ ਕਹਿੰਦੀ ਵੀ ਇਹੋ ਜਿਹੇ ਪਰਚੇ ਸਾਡੇ 'ਤੇ ਪੈਂਦੇ ਰਹਿੰਦੇ ਨੇਗੇ।
ਹਾਂਜੀ
ਮੈਂ ਗਿਆ ਸੀ ਜਦੋਂ, ਮੈਂ ਕਿਹਾ ਵੀ ਤੂੰ ਮਾਫੀ ਮੰਗ ਲੈ ਜਾ ਕੇ ਉੱਥੇ ਸਰਪੰਚ ਯੂਨੀਅਨ ਤੋਂ, ਵੀ ਇਹ ਮਸਲਾ ਜਿਹੜਾ ਇੱਥੇ ਹੀ ਹੱਲ ਹੋ ਜੂ। ਪਰ ਉਹਨਾਂ ਨੇ ਜਿਹੜਾ ਜਵਾਬ ਦਿੱਤਾ, ਉਹ ਕਹਿੰਦੇ ਵੀ ਪਰਚੇ ਤਾਂ ਪੈਂਦੇ ਨੇ, ਪਹਿਲਾਂ ਵੀ ਕਿਆ ਕਰਨੇ ਪੈਂਦੇ ਆ ਇਹ, ਵੀ ਸਾਨੂੰ ਕੋਈ ਜ਼ਰੂਰਤ ਨਹੀਂ ਮਾਫੀ ਮੰਗਣ ਦੀ, ਵੀ ਮੰਗ ਚੁੱਕੇ ਆਂਗੇ ਅਤੇ ਟਾਈਪ ਹੋ ਕੇ।